ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਤੁਲਸੀ ਦੇ ਬੂਟੇ ਬਾਰੇ ਗੱਲ ਕਰਾਂਗੇ ਜੀ। ਸਰਦੀਆਂ ਸ਼ੁਰੂ ਹੋ ਚੁੱਕੀਆਂ, ਦਸੰਬਰ ਮਹੀਨਾ ਚੱਲ ਰਿਹਾ ਤੇ ਠੰਡ ਵੀ ਕਾਫੀ ਜ਼ਿਆਦਾ ਹੋ ਚੁੱਕੀ ਆ। ਤੁਲਸੀ ਦੇ ਪਲਾਂਟ ਲਈ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹੜੀਆਂ ਖਾਸ ਕਰ ਮੈਂ ਘਰ ਦੇ ਵਿੱਚ ਵਰਤਦੀ ਹਾਂ ਔਰ ਸਾਲੋਂ ਸਾਲ ਇਹ ਬੂਟਾ ਖਰਾਬ ਨਹੀਂ ਹੁੰਦਾ ਤੁਲਸੀ ਦਾ। ਔਰ ਸਰਦੀਆਂ ਦੇ ਵਿੱਚ ਤੁਲਸੀ ਦੇ ਪਲਾਂਟ ਦੀ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ, ਕਿਉਂਕਿ ਸਰਦੀ, ਜ਼ੁਕਾਮ, ਗਲਾ ਖਰਾਬ, ਇਹ ਸਮੱਸਿਆ ਤਾਂ ਹਰ ਘਰ ਦੇ ਵਿੱਚ ਹੀ ਰਹਿੰਦੀ ਹੈ ਜੀ। ਇਸ ਕਰਕੇ ਹਰ ਘਰ ਦੇ ਵਿੱਚ ਤੁਲਸੀ ਦਾ ਬੂਟਾ ਹੋਣਾ ਚਾਹੀਦਾ। ਤੁਲਸੀ ਦੀ ਜਿਹੜੀ ਦੇਖਭਾਲ ਹੈ ਉਹ ਛੋਟੀ-ਛੋਟੀਆਂ ਗੱਲਾਂ ਕਰਕੇ ਆਪਾਂ ਰੱਖ ਸਕਦੇ ਹਾਂ ਔਰ ਛੋਟੀ-ਛੋਟੀਆਂ ਗੱਲਾਂ ਨਾਲ ਇਹ ਬੂਟਾ ਖਰਾਬ ਨਹੀਂ ਹੁੰਦਾ। ਇਸ ਲਈ ਆਪਾਂ ਅੱਜ ਤੁਲਸੀ ਦੇ ਬੂਟੇ ਦੀ ਗੱਲ ਕਰਾਂਗੇ। ਔਰ ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਡੇ ਘਰ ਦੇ ਵਿੱਚ ਤੁਲਸੀ ਦਾ ਪਲਾਂਟ ਕਿਵੇਂ ਦਾ ਏ। ਇਹ ਤੁਲਸੀ ਦਾ ਬੂਟਾ ਇੱਕ ਛੋਟੇ ਗਮਲੇ ਦੇ ਵਿੱਚ ਲਗਾਇਆ ਹੋਇਆ। ਇਹਦੀ ਲੰਬਾਈ ਦਸ ਦਸ ਇੰਚ ਦੀ ਹੈਗੀ ਹੈ, ਨੌ ਦਸ ਇੰਚ ਦੀ, ਤੇ ਡਰੇਨ ਹੋਲ ਕੱਢਿਆ ਜੀ। ਦੋ ਇੱਟਾਂ ਰੱਖੀਆਂ ਹੋਈਆਂ ਨੇ ਸਟੈਂਡ ਦੇ ਤੌਰ ਤੇ, ਕਿਉਂਕਿ ਇਹਦੇ ਨਾਲ ਛੱਤ ਨਹੀਂ ਖਰਾਬ ਹੋਊਗੀ ਔਰ ਡਰੇਨ ਹੋਲ ਰਾਹੀਂ ਜਿਹੜਾ ਗਮਲੇ ਵਿੱਚੋਂ ਪਾਣੀ ਨਿਕਲੂਗਾ ਉਹਦਾ ਵੀ ਪਤਾ ਲੱਗਦਾ ਰਹੂਗਾ, ਕਿਉਂਕਿ ਮਿੱਟੀ ਦੇ ਵਿੱਚ ਪਾਣੀ ਖੜਨਾ ਨਹੀਂ ਚਾਹੀਦਾ। ਇਹ ਪਹਿਲਾ ਟਿਪਸ ਹੈ ਜੀ ਕਿਸੇ ਵੀ ਪਲਾਂਟ ਨੂੰ ਗਰੋ ਕਰਨ ਦਾ। ਮਿੱਟੀ ਦੇ ਵਿੱਚ ਹਰ ਟਾਈਮ ਪਾਣੀ ਖੜੂਗਾ ਤਾਂ ਫੰਗਸ ਲੱਗੂਗੀ ਔਰ ਜੜ੍ਹਾਂ ਖਰਾਬ ਹੋਣਗੀਆਂ। ਇਸ ਗੱਲ ਦਾ ਧਿਆਨ ਰੱਖਦੇ ਹੋਏ ਪਾਣੀ ਪਾਓ ਜੀ। ਔਰ ਡਰੇਨ ਹੋਲ ਜਿਹੜਾ ਨੀਚੇ ਵਾਲੀ ਸਾਈਡ ਇਹਦੇ ਹੋਲ ਹੁੰਦਾ, ਉਹਦਾ ਧਿਆਨ ਰੱਖਿਆ ਕਰੋ ਕਿ ਪਾਣੀ ਨਿਕਲਦਾ ਏ। ਇਹ ਹੋ ਗਿਆ ਪਹਿਲਾ ਟਿਪਸ ਜੀ। ਦੂਜਾ ਟਿਪਸ ਹੈ ਜੀ, ਆਪਾਂ ਪਲਾਂਟ ਦੇ ਨਾਲ ਨਾਲ ਆਪਣੀ ਘਰ ਦੀ ਛੱਤ ਵੀ ਬਚਾਉਣੀ ਆ। ਅਗਰ ਤੁਹਾਡੇ ਘਰ ਦੇ ਵਿੱਚ ਕੱਚੀ ਜਗ੍ਹਾ ਹੈ ਤਾਂ ਬਹੁਤ ਵਧੀਆ, ਅਗਰ ਨਹੀਂ ਹੈਗੀ ਤਾਂ ਛੱਤ ਦੇ ਉੱਪਰ ਤੁਸੀਂ ਇੱਦਾਂ ਦੋ ਇੱਟਾਂ ਨੂੰ ਸਟੈਂਡ ਦੇ ਤੌਰ ਤੇ ਵਰਤ ਸਕਦੇ ਹੋ। ਤੇ ਬਾਕੀ ਆਪਾਂ ਨੇ ਇਹਦੀ ਕੋਈ ਹੋਰ ਖਾਸ ਕੇਅਰ ਨਹੀਂ ਕੀਤੀ। ਤੇ ਕੁਝ ਦਿਨ ਪਹਿਲਾਂ ਇਹ ਜਿਹੜੀਆਂ ਇਹਦੇ ਉੱਪਰ ਟਿੱਪ ਹੁੰਦੇ ਨੇ, ਮਤਲਬ ਜਿਹੜੇ ਟੂਸੇ ਹੁੰਦੇ ਨੇ, ਉਹ ਹਟਾਏ ਸੀ, ਪੱਕ ਗਏ ਸੀ। ਇਹਨਾਂ ਨੂੰ ਹਟਾਉਂਦੇ ਰਿਹਾ ਕਰੋ। ਥੋੜੇ ਦਿਨ ਪਹਿਲਾਂ ਹਟਾਏ ਸੀ, ਇਸ ਕਰਕੇ ਤੇ ਜ਼ਿਆਦਾ ਟੂਸੇ ਨਹੀਂ ਹੈਗੇ ਬਣੇ ਹੋਏ। ਤੇ ਆ ਕੁਛ ਕੁ ਨੇ, ਇਹਨਾਂ ਨੂੰ ਵੀ ਆਪਾਂ ਟਾਈਮ ਨਾਲ ਹਟਾਉਂਦੇ ਰਹਾਂਗੇ ਜੀ। ਜਿਹੜੇ ਇਹਦੇ ਆ ਬੀਜ ਬਣ ਜਾਂਦੇ ਨੇ ਇਹ ਤੋਂ, ਆ ਜਿਹੜੇ ਟਿੱਪ ਨੇ ਇਹਦੇ, ਤੇ ਇਹ ਹਲਕੇ ਹੱਥਾਂ ਨਾਲ ਹਟਾਏ ਜਾਂਦੇ ਨੇ, ਕਿਉਂਕਿ ਕੱਚੇ ਨੇ ਹਜੇ, ਬੀਜ ਪੱਕੇ ਨਹੀਂ ਹੈਗੇ। ਤੇ ਇਹਨਾਂ ਨੂੰ ਹਟਾਉਂਦੇ ਰਿਹਾ ਕਰੋ। ਇਹਦੇ ਨਾਲ ਬੂਟੇ ਦੀ ਐਨਰਜੀ ਸੇਫ ਰਹਿੰਦੀ ਆ ਔਰ ਬੂਟੇ ਜਿਹੜਾ ਇਹਦੀਆਂ ਜੜ੍ਹਾਂ ਵੱਧਦੀਆਂ ਫੁੱਲਦੀਆਂ ਨੇ। ਇਹਨਾਂ ਨੂੰ ਹਟਾਉਣ ਨਾਲ ਅਗਰ ਤੁਹਾਨੂੰ ਬੀਜ ਚਾਹੀਦੇ ਨੇ ਤਾਂ ਇਹਨਾਂ ਨੂੰ ਥੋੜ੍ਹੇ ਜਿਹੇ ਬੀਜਾਂ ਨੂੰ ਤੁਸੀਂ ਪਕਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਪਰ ਇਹਦੇ ਬੀਜਾਂ ਨੂੰ ਸਟੋਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀਆਂ ਇਹ ਬੀਜ ਨੇ, ਇਹ ਜਦੋਂ ਮਿੱਟੀ ਦੇ ਵਿੱਚ ਗਿਰਦੇ ਨੇ ਜਾਂ ਹਵਾ ਦੇ ਸੰਪਰਕ ਵਿੱਚ ਆਉਂਦੇ ਨੇ ਤਾਂ ਇੱਧਰ ਉੱਧਰ ਖਿਲਰ ਜਾਂਦੇ ਨੇ ਔਰ ਜਿਹੜੇ ਬੂਟੇ ਨੇ ਆਲੇ ਦੁਆਲੇ ਆਪਣੇ ਆਪ ਹੀ ਇਹ ਗਰੋ ਹੋਣ ਲੱਗ ਜਾਂਦੇ ਨੇ ਜੀ। ਇਸੇ ਤਰ੍ਹਾਂ ਇਹਦੇ ਵਿੱਚ ਕੁਛ ਕੁ ਬੀਜ ਗਿਰੇ ਸੀ ਤੇ ਉਹਨਾਂ ਵਿੱਚੋਂ ਬਾਕੀ ਤਾਂ ਬੂਟੇ ਮੈਂ ਹਟਾ ਤੇ, ਤੇ ਉਹਦੇ ਵਿੱਚੋਂ ਇੱਕ ਬੂਟਾ ਇਹ ਰਹਿ ਗਿਆ। ਆਹ ਦੇਖ ਸਕਦੇ ਹੋ, ਇੱਕ ਬੂਟਾ ਇਹ ਗਰੋ ਹੋ ਚੁੱਕਿਆ ਤੇ ਦੂਸਰਾ ਇਹ ਗਰੋ ਹੋ ਗਿਆ। ਤੇ ਇਸੇ ਤਰ੍ਹਾਂ ਇੱਧਰ ਵੀ ਇੱਕ ਬੂਟਾ ਹੈ ਤੇ ਇੱਥੇ ਵੀ ਦੋ ਪਲਾਂਟ ਨੇ। ਇਸੇ ਤਰ੍ਹਾਂ ਕਈ ਪਲਾਂਟ ਨੇ ਜੋ ਬੀਜ ਆਲੇ ਦੁਆਲੇ ਖਿਲਰਨ ਨਾਲ ਤੁਲਸੀ ਦੇ ਬੂਟੇ ਆਪਣੇ ਆਪ ਗਰੋ ਹੋ ਗਏ। ਇਸ ਕਰਕੇ ਜੀ ਇੱਕ ਵਾਰ ਤੁਸੀਂ ਤੁਲਸੀ ਦਾ ਬੂਟਾ ਘਰ ਦੇ ਵਿੱਚ ਲਗਾਓਗੇ ਤਾਂ ਆਸਾਨੀ ਨਾਲ ਇਹਦੇ ਬੀਜ ਆਪ ਹੀ ਝੜ ਜਾਂਦੇ ਨੇ ਪੱਕ ਕੇ, ਔਰ ਆਲੇ ਦੁਆਲੇ ਆਪਣੇ ਆਪ ਬੇਬੀ ਪਲਾਂਟ, ਛੋਟੇ ਛੋਟੇ ਬੂਟੇ ਪੈਦਾ ਹੋ ਜਾਂਦੇ ਨੇ, ਜਿਹਨੂੰ ਤੁਸੀਂ ਰੀਪੋਟਿੰਗ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਗਾ ਸਕਦੇ ਹੋ ਤੇ ਖਾਸ ਇਹਦੀ ਕੋਈ ਦੇਖਭਾਲ ਕਰਨ ਦੀ ਜ਼ਰੂਰਤ ਨਹੀਂ। ਬਾਕੀ ਅਗਰ ਗੱਲ ਕਰੀਏ ਖਾਦ ਦੀ, ਖਾਦ ਮੈਂ ਇਹਦੇ ਵਿੱਚ ਬਹੁਤ ਘੱਟ ਪਾਈ ਆ। ਛੇ ਮਹੀਨੇ 'ਚ ਇੱਕ ਵਾਰ ਖਾਦ ਪਾਉਂਦੇ ਆ ਜੀ, ਉਹ ਵੀ ਥੋੜ੍ਹੀ ਜਿਹੀ ਪਾਥੀਆਂ ਦੀ ਖਾਦ, ਨਹੀਂ ਤਾਂ ਇਹਦੇ ਵਿੱਚ ਹੋਰ ਕੋਈ ਐਕਸਟਰਾ ਕੇਅਰ ਨਹੀਂ ਵਰਤਦੇ। ਸੁੱਕੇ ਪੱਤੇ ਨੇ, ਉਹ ਵੀ ਹਟਾ ਦਿਆ ਕਰੋ। ਵੈਸੇ ਤਾਂ ਕੋਈ ਸੁੱਕਾ ਪੱਤਾ ਨਹੀਂ ਹੈਗਾ। ਜਿਵੇਂ ਆਹ ਟਾਹਣੀ ਹੈ, ਆਹ ਦੇਖੋ, ਆਹ ਸੁੱਕੀ ਟਾਹਣੀ ਹੈ, ਇਸ ਤਰ੍ਹਾਂ ਦੀਆਂ ਟਾਹਣੀਆਂ ਨੂੰ ਹਟਾ ਦਿਆ ਕਰੋ। ਇਹ ਨਾਲ ਬੂਟੇ ਦੀ ਐਨਰਜੀ ਸੇਫ ਰਹਿੰਦੀ ਹੈ ਜੀ। ਇਹਨਾਂ ਨੂੰ ਹਟਾ ਕੇ ਇਹਦੇ ਨਵੇਂ ਜਿਹੜੇ ਆ ਲੀਵਸ ਨੇ, ਨਵੀਂ ਜਿਹੜੇ ਟਾਹਣੀਆਂ ਨੇ, ਉਹ ਬਣਨੀਆਂ ਸ਼ੁਰੂ ਹੋਣਗੀਆਂ। ਤੇ ਇਸ ਤਰ੍ਹਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹਦੇ ਨਾਲ ਬੂਟਾ ਵਧੀਆ ਵੱਧਦਾ ਫੁੱਲਦਾ। ਤੇ ਗੁਡਾਈ ਮੈਂ ਕੁਝ ਖਾਸ ਇਹਦੀ ਨਹੀਂ ਕੀਤੀ। ਅਗਰ ਮਿੱਟੀ ਸਖਤ ਹੈ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹਦੀ ਜਿਹੜੀ ਉੱਪਰਲੀ ਲੇਅਰ ਹੈ ਇਸ ਸਾਈਡ ਤੋਂ ਸਖਤ ਹੈ, ਇੱਥੇ ਇਹਦੀਆਂ ਜੜ੍ਹਾਂ ਨੇ, ਇਸ ਕਰਕੇ ਆਪਾਂ ਇੱਥੇ ਤਾਂ ਗੁਡਾਈ ਨਹੀਂ ਕਰਾਂਗੇ। ਗੁਡਾਈ ਜਦੋਂ ਵੀ ਤੁਸੀਂ ਕਰਨੀ ਆ, ਜਿੱਥੇ ਇਹਦੀਆਂ ਜੜ੍ਹਾਂ ਨੇ ਉਹ ਤੋਂ ਥੋੜ੍ਹਾ ਸਾਈਡ ਤੇ ਰੱਖ ਕੇ ਗੁਡਾਈ ਕਰੋ ਤੇ ਮਿੱਟੀ ਨੂੰ ਥੋੜ੍ਹਾ ਹੀ ਪੋਲਾ ਕਰਿਓ। ਹਜੇ ਤਾਂ ਮਿੱਟੀ ਗਿੱਲੀ ਹੈ, ਗਿੱਲੀ ਦੇ ਵਿੱਚ ਵੈਸੇ ਹੀ ਮੈਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਗੁਡਾਈ ਆਪਾਂ ਅੱਧਾ ਅੱਧਾ ਇੰਚ ਤੱਕ ਕਰ ਸਕਦੇ ਹਾਂ ਜੀ ਮਿੱਟੀ ਸੁੱਕੇ ਤੇ। ਗਿੱਲੀ ਮਿੱਟੀ ਦੇ ਵਿੱਚ ਇਹ ਆ ਫਿਰ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ, ਮਿੱਟੀ ਦੇ ਪੱਥਰ ਜਿਹੇ ਬਣ ਜਾਂਦੇ ਨੇ, ਤੇ ਇਸ ਕਰਕੇ ਨਹੀਂ ਗੁਡਾਈ ਕਰਦੇ। ਸੁੱਕੀ ਮਿੱਟੀ ਦੇ ਵਿੱਚ ਇਹ ਹੁੰਦਾ ਮਿੱਟੀ ਖਿਲਖਿਲੀ ਜਿਹੀ ਹੁੰਦੀ ਆ ਔਰ ਜ਼ਿਆਦਾ ਮਿੱਟੀ ਸਖਤ ਜਿਹੀ ਨਹੀਂ ਬਣਦੀ, ਇਸ ਕਰਕੇ ਸੁੱਕੀ ਮਿੱਟੀ ਤੇ ਗੁਡਾਈ ਵਧੀਆ ਹੋ ਜਾਂਦੀ ਆ। ਗੁਡਾਈ ਦਾ ਆਪਾਂ ਨੂੰ ਇਹ ਫਾਇਦਾ ਜੀ, ਨਾਲੇ ਤਾਂ ਧੁੱਪ ਪ੍ਰੋਪਰ ਲੱਗਦੀ ਆ ਪਲਾਂਟ ਨੂੰ, ਔਰ ਨਾਲੇ ਫਿਰ ਜਿਹੜੀ ਹਵਾ ਏ ਉਹ ਵੀ ਮਿੱਟੀ ਨੂੰ ਹਵਾ ਪ੍ਰੋਪਰ ਲੱਗਦੀ ਹੈ। ਇਸ ਕਰਕੇ ਆਪਾਂ ਗੁਡਾਈ ਟਾਈਮ ਟਾਈਮ ਤੇ ਮਹੀਨੇ 'ਚ ਇੱਕ ਇੱਕ ਦੋ ਵਾਰ ਗੁਡਾਈ ਜ਼ਰੂਰ ਕਰ ਦਿਆ ਕਰੋ। ਮਿੱਟੀ ਦੀ ਹਾਲਤ ਦੇਖ ਕੇ ਉਸ ਹਿਸਾਬ ਨਾਲ ਗੁਡਾਈ ਕਰਨੀ ਜ਼ਰੂਰੀ ਹੁੰਦੀ ਆ। ਗੁਡਾਈ ਕਰਨ ਤੋਂ ਬਾਅਦ ਤੁਸੀਂ ਅਗਰ ਕਿਸੇ ਖਾਦ ਨੂੰ ਦੇਣਾ ਚਾਹੁੰਦੇ ਹੋ, ਉਹ ਦੇ ਸਕਦੇ ਹੋ। ਜ਼ਿਆਦਾ ਸਰਦੀ ਦੇ ਵਿੱਚ, ਜ਼ਿਆਦਾ ਗਰਮੀ ਦੇ ਵਿੱਚ ਖਾਦ ਦੇਣ ਦੀ ਜ਼ਰੂਰਤ ਨਹੀਂ। ਜਿਵੇਂ ਹੁਣ ਦਸੰਬਰ ਦਾ ਮਹੀਨਾ ਚੱਲਦਾ, ਦਸੰਬਰ ਦੇ ਮਹੀਨੇ ਦੇ ਵਿੱਚ ਧੁੰਦ ਬਹੁਤ ਪੈਂਦੀ ਹੈ, ਇਸ ਕਰਕੇ ਇਹਨੂੰ ਖਾਦ ਦੀ ਜ਼ਰੂਰਤ ਬਿਲਕੁਲ ਨਹੀਂ ਹੈਗੀ। ਨੋਰਮਲ ਇਹਨੂੰ ਪਾਣੀ ਦਾ ਧਿਆਨ ਰੱਖੋ। ਪਾਣੀ ਵੀ ਹਫ਼ਤੇ ਦਸ ਦਿਨ 'ਚ ਇੱਕ ਵਾਰ ਦਿੰਨੀ ਆ ਇਹ ਪਲਾਂਟ ਨੂੰ, ਔਰ ਪਾਣੀ ਇੰਨਾ ਦਿਓ ਕਿ ਮਿੱਟੀ ਪੂਰੇ ਗਮਲੇ ਦੀ ਮਿੱਟੀ ਸਿਰੇ ਤੋਂ ਸਿਰੇ ਤੱਕ ਗਿੱਲੀ ਹੋ ਜਾਵੇ, ਇੰਨਾ ਪਾਣੀ ਦਿਓ। ਤੇ ਦੁਬਾਰਾ ਇਹਨੂੰ ਪਾਣੀ ਉਦੋਂ ਹੀ ਦੇਣਾ ਜਦੋਂ ਮਿੱਟੀ ਚੰਗੀ ਤਰ੍ਹਾਂ ਸੁੱਕ ਜਾਵੇ, ਨਹੀਂ ਤਾਂ ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ। ਅਗਰ ਮਿੱਟੀ ਹਲਕੀ ਜਿਹੀ ਵੀ ਨਰਮ ਆ ਤਾਂ ਵੀ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਬਸ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਘਰ ਦੇ ਵਿੱਚ ਤੁਲਸੀ ਲਗਾ ਸਕਦੇ ਹੋ। ਤੇ ਦੇਖ ਸਕਦੇ ਹੋ ਤੁਲਸੀ ਵਧੀਆ ਏ, ਵਧੀਆ ਗਰੋ ਕੀਤੀ ਹੋਈ ਹੈ ਜੀ, ਇਹਦੇ ਟਾਹਣੀਆਂ ਵੀ ਵਧੀਆ ਨੇ। ਅਗਰ ਕੋਈ ਟਾਹਣੀ ਇਹਦੀ ਜ਼ਿਆਦਾ ਨੀਚੇ ਆ, ਨੀਚੇ ਵਾਲੀ ਸਾਈਡ ਆ, ਜਾਂ ਨੀਚੇ ਤੋਂ ਕੋਈ ਟਾਹਣੀ ਫੁੱਟ ਰਹੀ ਆ, ਤਾਂ ਉਹਨੂੰ ਹਟਾ ਦਿਓ। ਇਹਦੇ ਨਾਲ ਨਾ ਕਈ ਵਾਰ ਜਿਹੜੀ ਤੁਲਸੀ ਆ ਉਹਦੀ ਜੜ੍ਹਾਂ ਨੂੰ ਧੁੱਪ ਨਹੀਂ ਲੱਗਦੀ, ਇਸ ਕਰਕੇ ਤੁਸੀਂ ਉਹ ਟਾਹਣੀ ਨੂੰ ਹਟਾ ਦਿਓ। ਬਾਕੀ ਇਹਦੀ ਜਿਹੜੀ ਟਾਹਣੀਆਂ ਨੇ ਉਹਨਾਂ ਦੀ ਵੀ ਤੁਸੀਂ ਟਾਈਮ ਰਹਿੰਦੇ ਕਟਿੰਗ ਕਰ ਸਕਦੇ ਹੋ, ਤੇ ਜਿੰਨਾ ਕੁ ਤੁਹਾਨੂੰ ਗਰੋਥ ਚਾਹੀਦੀ ਉਸ ਹਿਸਾਬ ਨਾਲ ਤੁਸੀਂ ਇਹਦੀ ਕਟਿੰਗ ਜਾਂ ਇਹਨੂੰ ਸ਼ੇਪ ਦੇ ਸਕਦੇ ਹੋ। ਬਹੁਤ ਸੋਹਣੀ ਤੁਲਸੀ ਲੱਗਦੀ ਆ।
ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਤੇ ਸਾਰੀਆਂ ਟਾਹਣੀਆਂ ਹੈਲਦੀ ਨੇ, ਸਾਰੀਆਂ ਟਾਹਣੀਆਂ ਤੇ ਪੱਤੇ ਵੀ ਆਏ ਹੋਏ ਨੇ ਤੇ ਨਵੀਂ ਗਰੋਥ ਆ ਦੇਖੋ, ਨਵੀਂ ਗਰੋਥ ਵੀ ਆ ਰਹੀ ਹੈ, ਨਵੇਂ ਟੂਸੇ ਵੀ ਆ ਰਹੇ ਨੇ। ਤੇ ਸਾਡੇ ਘਰ ਦੇ ਵਿੱਚ ਤੁਲਸੀ ਦੀ ਚਾਹ ਅਸੀਂ ਜ਼ਿਆਦਾ ਬਣਾਉਂਦੇ ਹਾਂ ਜੀ ਸਰਦੀ ਦੇ ਦਿਨਾਂ 'ਚ। ਚਲੋ ਹਜੇ ਤੱਕ ਤਾਂ ਕੋਈ ਇੱਦਾਂ ਦਾ ਨਹੀਂ ਹੋਇਆ ਕਿ ਹਾਂ ਖਾਂਸੀ, ਜ਼ੁਕਾਮ, ਬੁਖਾਰ ਦੀ ਕੋਈ ਸਮੱਸਿਆ ਆਈ ਹੋਵੇ, ਪਰ ਇਹ ਇੱਕ ਐਂਟੀਬਾਇਓਟਿਕ ਪਲਾਂਟ ਹੈ ਜੀ, ਇੱਕ ਹਰਬਲ ਪਲਾਂਟ ਹੈ ਜੋ ਮੈਡੀਕਲ ਕੰਮ ਕਰਦਾ ਹੈ। ਦਵਾਈਆਂ ਦੀ ਜਗ੍ਹਾ 'ਤੇ ਅਗਰ ਆਪਾਂ ਤੁਲਸੀ ਦੀ ਚਾਹ ਬਣਾ ਕੇ ਪੀਵਾਂਗੇ, ਕਿ ਚਾਹ ਤਾਂ ਦੇਖੋ ਹਰ ਘਰ ਦੇ ਵਿੱਚ ਪੀਂਦੇ ਹਾਂ, ਉਹਦੇ ਵਿੱਚ ਅਗਰ ਹਰ ਇਹਦੇ ਪੱਤੇ ਵੀ ਆਪਾਂ ਵੈਸੇ ਵੀ ਖਾਵਾਂਗੇ ਉਹਦੇ ਵੀ ਬਹੁਤ ਫਾਇਦੇ ਨੇ। ਇਹਦਾ ਨੁਕਸਾਨ ਕੋਈ ਨਹੀਂ ਹੈਗਾ ਆਪਾਂ ਨੂੰ। ਤੁਲਸੀ ਦਾ ਹਰਬਲ ਪਲਾਂਟ ਹੈ, ਚਾਹੇ ਤੁਸੀਂ ਪੱਤਿਆਂ ਨੂੰ ਚਾਹ ਦੇ ਵਿੱਚ ਵਰਤੋ, ਚਾਹੇ ਤੁਸੀਂ ਨੋਰਮਲ ਦੋ ਚਾਰ ਪੱਤਿਆਂ ਨੂੰ ਖਾ ਸਕਦੇ ਹੋ। ਇਹਦੇ ਨਾਲ ਆਪਣੀ ਹੈਲਥ ਨੂੰ ਬਹੁਤ ਬੈਨੀਫਿਟ ਹੁੰਦੇ ਨੇ ਜੀ। ਸਰਦੀ ਜ਼ੁਕਾਮ ਤੋਂ ਬਚਾਉਣ ਲਈ ਇਹ ਬੈਸਟ ਮੰਨਿਆ ਗਿਆ ਜੀ ਤੁਲਸੀ ਦਾ ਬੂਟਾ। ਬਾਕੀ ਜੀ ਮਿਲਦੇ ਆ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ। ਇਹ ਸੀ ਮੇਰੀ ਛੋਟੀ ਜੀ ਜਾਣਕਾਰੀ, ਜੋ ਗੱਲਾਂ ਮੈਂ ਫੋਲੋ ਕਰਦੀ ਹਾਂ ਘਰ ਦੇ ਵਿੱਚ tulsi Plant ਲਈ। ਤੇ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਇੱਕ ਵਾਰ ਜ਼ਰੂਰ ਤੁਲਸੀ ਦਾ ਪਲਾਂਟ ਲਗਾਓ। ਔਰ ਅਗਰ ਕਦੇ ਤੁਲਸੀ ਦੀ ਚਾਹ ਨਹੀਂ ਪੀਤੀ ਤਾਂ ਇੱਕ ਵਾਰ ਜ਼ਰੂਰ ਟਰਾਈ ਕਰੋ ਜੀ। ਸਿਹਤ ਦੇ ਉੱਪਰ ਜੀ ਕੁਝ ਨਹੀਂ ਹੁੰਦਾ ਜੀ। ਦੇਖੋ ਦਵਾਈਆਂ ਦਾ ਅੱਜ ਕੱਲ੍ਹ ਨੁਕਸਾਨ ਹੀ ਹੈ ਖਾਣ ਪੀਣ ਦਾ, ਤਾਂ ਮੇਰਾ ਤਾਂ ਇਹੀ ਮੰਨਣਾ ਹੈ ਕਿ ਔਰਗੈਨਿਕ ਖਾਓ, ਸਿਹਤਮੰਦ ਰਹੋ ਜੀ। ਥੋੜ੍ਹੀਆਂ ਬਹੁਤੀਆਂ ਮਿਹਨਤਾਂ ਨੇ ਉਹ ਕਰ ਲੈਣੀਆਂ ਚਾਹੀਦੀਆਂ ਨੇ ਇਨਸਾਨ ਨੂੰ ਆਪਣੀ ਸਿਹਤ ਲਈ। ਆਪਾਂ ਇੰਨੀਆਂ ਕਮਾਈਆਂ ਕਰਦੇ ਹਾਂ ਤਾਂ ਇੰਨੀਆਂ ਕਮਾਈਆਂ ਦੇ ਵਿੱਚ ਇੱਕ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਧਿਆਨ ਰੱਖ ਕੇ ਆਪਾਂ ਘਰ ਦੇ ਵਿੱਚ ਹੈਲਦੀ ਰਹਿ ਸਕਦੇ ਹਾਂ। ਤੇ ਮਿਲਦੇ ਹਾਂ ਫਿਰ ਤੁਹਾਨੂੰ। ਅਗਰ ਜਾਣਕਾਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਏ ਲਾਈਕ ਕਰਿਓ, ਕਮੈਂਟ ਕਰਿਓ ਔਰ ਸਬਸਕ੍ਰਾਈਬ ਕਰਕੇ ਬੈਲ ਬਟਨ ਔਨ ਕਰਿਓ ਜੀ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ 'ਚ। Thank you ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।